ਹਾਂਜੀ ਬਾਈ ਮਿੱਤਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਫਾਰਮ ਟਰੈਕ ਟਰੈਕਟਰ ਲੈ ਕੇ ਆਏ ਹੈਗੇ, ਜਿਹੜਾ ਕਿ ਟੋਟਲੀ ਚੇਂਜ ਕਰ ਦਿੱਤਾ ਗਿਆ ਹੈਗਾ। 2025 ਮਾਡਲ ਦੇ ਵਿੱਚ ਕੰਪਨੀਆਂ ਸਾਰੀਆਂ ਸਰਗਰਮ ਨੇਗੀਆਂ, ਕਿਉਂਕਿ ਆਪਦੇ ਮਾਡਲਾਂ ਦੇ ਵਿੱਚ ਕੁਛ ਨਾ ਕੁਛ ਤਬਦੀਲੀ, ਮਤਲਬ ਕੁਛ ਨਾ ਕੁਛ ਚੇਂਜ ਕਰਨ ਲੱਗ ਰਹੀਆਂ ਨੇਗੀਆਂ। ਤਾਂ ਫਾਰਮ ਟਰੈਕ ਨੇ ਵੀ ਆਪਣੇ ਮਾਡਲ ਦੇ ਵਿੱਚ ਚੇਂਜ ਕੀਤਾ ਹੈਗਾ, ਜਿਹੜੇ ਕਿ ਹੁਣ ਚਾਰ ਮਾਡਲ ਕੱਢੇ ਨੇਗੇ। ਬਹੁਤ ਸੋਹਣੇ ਇਹਨਾਂ ਦੇ ਵਿੱਚ ਫੀਚਰ ਪਾਏ ਨੇ ਕੰਪਨੀ ਨੇ, ਜਿਵੇਂ ਕਿ ਆ ਪੰਪ ਹੋ ਗਿਆ, ਇਹ ਦੋਨੇ ਡਬਲ ਅਲੱਗ-ਅਲੱਗ ਕਰਤੇ, ਸਟੀਅਰਿੰਗ ਵਾਲਾ ਅਲੱਗ ਤੇ ਲਿਫਟ ਵਾਲਾ ਅਲੱਗ ਕਰ ਦਿੱਤਾ ਹੈਗਾ। ਤੇ ਸਭ ਤੋਂ ਵੱਡਾ ਬਦਲਾਅ ਜਿਹੜਾ ਹੈਗਾ ਕੰਪਨੀ ਨੇ ਕੀਤਾ ਫੁੱਟ ਰੈਸਟ ਦਾ ਜਾਂ ਪੈਰਦਾਨ ਦਾ, ਪੱਧਰਾ ਪੈਰਦਾਨ ਕਰਤਾ। ਇਹ ਭਾਰੀ ਡਿਮਾਂਡ ਸੀ ਕਿਸਾਨ ਵੀਰਾਂ ਦੀ। ਤੇ ਇੱਕ ਹੋਰ ਬਦਲਾਅ ਕੀਤਾ, ਇਹ ਟਰੈਕਟਰ ਆਪਾਂ ਨੂੰ ਟੂ ਵੀਲ ਦੇ ਵਿੱਚ ਤੇ ਫੋਰ ਵੀਲ ਦੇ ਵਿੱਚ ਦੋਨੋਂ ਮਿਲਣਗੇ, 3 ਸਪੀਡ। ਇਹ ਪਹਿਲਾਂ ਨਹੀਂ ਸੀ ਆਉਂਦੇ, ਕੰਪਨੀ ਟੂ ਵੀਲ ਉਹਦੇ ਵਿੱਚ ਟੂ ਸਪੀਡ ਦੇ ਵਿੱਚ ਕੱਢਦੀ ਹੁੰਦੀ ਸੀਗੀ ਫੋਰ ਵੀਲ, ਤੇ ਹੁਣ 3 ਸਪੀਡ ਦੇ ਵਿੱਚ ਤੁਹਾਨੂੰ ਫੋਰ ਵੀਲ ਵੀ ਮਿਲਣਗੇ, ਟੂ ਵੀਲ ਵੀ ਮਿਲਣਗੇ। ਤੇ ਪਲੇਟਫਾਰਮ ਬਿਲਕੁਲ ਪੱਧਰਾ ਕਰ ਦਿੱਤਾ ਕੰਪਨੀ ਨੇ ਤੇ ਬਹੁਤ ਸੋਹਣਾ ਫੀਚਰ ਪਾਇਆ ਹੈਗਾ। ਤੇ ਸਿੰਕਰੋਮੈਕਸ ਗੇਅਰ ਕੰਪਨੀ ਨੇ ਪਾਤਾ। 2025 ਦੇ ਵਿੱਚ ਤੁਹਾਨੂੰ ਇਹ ਟਰੈਕਟਰ ਦੇਖਣ ਨੂੰ ਮਿਲ ਜਾਣਗੇ। ਬਹੁਤ ਸੋਹਣੇ ਫੀਚਰ ਨੇ ਕੰਪਨੀ ਨੇ ਜਿਹੜੇ ਹੈਗੇ ਇਹਦੇ ਵਿੱਚ ਪਾਏ ਨੇਗੇ। ਤਾਂ ਕੰਪਨੀ ਸੋਚ ਰਹੀ ਹੈਗੀ, ਮਤਲਬ ਇਹ ਸਕਾਟ ਕੁਬੋਟਾ ਲਿਮਟਿਡ ਦੀ ਜਿਹੜੀ ਹੈਗੀ ਮਿਲੀ ਭੁਗਤ ਹੈਗੀ ਆਪਾਂ ਕਹਿ ਸਕਦੇ ਹਾਂਗੇ, ਤੇ ਫੀਚਰ ਪਾਏ ਆ ਇਹਦੇ ਵਿੱਚ ਕੰਪਨੀ ਨੇ। ਤੇ ਬਾਕੀ ਤੁਸੀਂ ਟਰੈਕਟਰ ਦੇਖ ਕੇ ਦੱਸ ਸਕਦੇ ਹੋ ਵੀ ਕਿਵੇਂ ਲੱਗਿਆ ਟਰੈਕਟਰ। ਇਹਦੇ ਵਿੱਚ ਚਾਰ ਮਾਡਲ ਆਉਂਦੇ ਨੇ, 45 ਹੋ ਗਿਆ ਆਪਣਾ, 42 ਹੋ ਗਿਆ, ਇੱਕ 39 ਹੋ ਗਿਆ, ਇੱਕ 47 ਹੋ ਗਿਆ, ਹਨਾ। ਚਾਰ ਮਾਡਲ ਨੇਗੇ EPI ਦੇ ਵਿੱਚ, ਫੋਰ ਵੀਲ ਦੇ ਵਿੱਚ ਇਹ ਕੰਪਨੀ ਨੇ ਕੱਢੇ ਨੇਗੇ। ਜੇ ਕਿਸੇ ਵੀਰ ਨੇ ਇਹ ਨਵੇਂ ਟਰੈਕਟਰ ਲੈਣ ਦੀ ਸਲਾਹ ਹੋਵੇ ਤਾਂ ਉਹ 2025 ਦੇ ਵਿੱਚ ਲੈ ਸਕਦਾ ਇਹ ਟਰੈਕਟਰ। ਹਰੇਕ ਡੀਲਰਸ਼ਿਪ ਦੇ ਉੱਪਰ ਅਵੇਲੇਬਲ ਹੋ ਜਾਣਗੇ ਇਹ 2025 ਦੇ ਵਿੱਚ। ਇੱਕ ਵਾਰੀ ਆਪਣਾ ਜ਼ਰੂਰ ਦੇਖੋ ਇਹ ਮਾਡਲ, ਬਹੁਤ ਸੋਹਣੇ ਮਾਡਲ ਨੇਗੇ। ਤੇ ਆਪਣੇ ਮਤਲਬ ਇਹ ਮੈਕੋ ਦੇ ਵਿੱਚ ਆਉਣਗੇ, CRD ਨਹੀਂ ਆਉਂਦੇ ਗੇ। ਜਿਵੇਂ ਕਿ ਹੁਣ ਆਪਣੇ ਫੋਰ ਵੀਲ ਟਰੈਕਟਰ ਆ ਰਹੇ ਨੇ, ਉਹ ਸਾਰੇ CRD ਦੇ ਵਿੱਚ ਆ ਰਹੇ ਨੇ ਵੱਡੇ। ਇਹ ਨਾਲੇ ਆਪਣੇ ਛੋਟੇ ਮਾਡਲ ਨੇਗੇ, ਰੇਟ ਵੀ ਜਾਇਜ਼ ਹੋਊਗਾ ਇਹਨਾਂ ਦਾ। ਤੇ 2025 ਦੇ ਮਾਰਕਿਆਂ ਦੇ ਵਿੱਚ ਆ ਜਾਣਗੇ ਇਹ ਟਰੈਕਟਰ। ਤੇ ਬਾਕੀ ਇਹ ਬਣ ਕੇ ਤਿਆਰ ਨੇ, ਡੈਮੋ ਡੂਮੋ ਕੰਪਨੀ ਨੇ ਇਹਨਾਂ ਦੀ ਲਈ ਹੋਈ ਹੈਗੀ। ਇਹ ਪਹਿਲਾਂ ਬਹੁਤ ਸਮੇਂ ਦੇ ਬਣ ਕੇ ਤਿਆਰ ਨੇਗੇ, ਡੈਮੋ 'ਤੇ ਸੀਗੇ ਟਰੈਕਟਰ, ਕੰਪਨੀ ਨੇ ਪਾਸ ਨਹੀਂ ਕਰੇ ਸੀਗੇ। ਤੇ ਤਿੰਨ ਸਿਲੰਡਰ ਦੇ ਵਿੱਚ ਇਹ ਟਰੈਕਟਰ ਆ, ਫਾਰਮ ਟਰੈਕ 45, ਮੈਕੋ ਪੰਪ ਦੇ ਵਿੱਚ ਇਹ ਟਰੈਕਟਰ ਆ ਰਹੇ ਨੇਗੇ। ਤੇ ਪੈਰਦਾਨ ਵਗੈਰਾ ਤੁਸੀਂ ਦੇਖ ਸਕਦੇ ਹੋ, ਹੀਟ ਗਾਰਡ ਵਗੈਰਾ, ਬਹੁਤ ਸੋਹਣੇ ਮਾਡਲ ਨੇ ਬਾਈ, ਆਪਾਂ ਕਹਿ ਸਕਦੇ ਹਾਂਗੇ। ਲੁੱਕ ਪੁਰਾਣੀ ਲੁੱਕ ਹੈਗੀ, ਹਨਾ, ਲੁੱਕ ਵੀ ਕੋਈ ਚੇਂਜ ਨਹੀਂ ਕਰੀ ਹੈਗੀ, ਬਸ ਆਪਾਂ ਨੂੰ ਜਿਹੜੇ ਫੀਚਰਾਂ ਦੀ ਲੋੜ ਸੀਗੀ ਉਹ ਫੀਚਰ ਕੰਪਨੀ ਨੇ ਪਾਤੇ। ਵੀਡੀਓ ਤੇ ਸ਼ੇਅਰ ਕਰਿਓ ਜ਼ਰੂਰ, ਕਿਸੇ ਵੀਰ ਨੇ ਲੈਣੇ ਹੁੰਦੇ ਨੇ, ਵੀਡੀਓ ਨੂੰ ਸ਼ੇਅਰ ਕਰ ਦਿਓ, ਕਮੈਂਟ ਕਰਕੇ ਦੱਸਿਓ ਕਿਵੇਂ ਲੱਗਿਆ ਇਹ ਟਰੈਕਟਰ। ਬਾਕੀ ਧੰਨਵਾਦ ਜੀ, ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਣਾ।